ਜੇਕਰ ਮੁੱਖ ਮੰਤਰੀ ਭਗਵੰਤ ਮਾਨ ਨੇ 25 ਤਰੀਕ ਦੀ ਮੀਟਿੰਗ ਦੇ ਵਿੱਚ ਸਾਂਝੇ ਫਰੰਟ ਨਾਲ ਮੀਟਿੰਗ ਕਰਕੇ ਛੇਵੇਂ ਪੇ ਕਮਿਸ਼ਨ ਬਾਰੇ, ਡੀਏ ਕਿਸ਼ਤਾਂ ਬਾਰੇ, ਜੋ ਸਾਂਝੇ ਫਰੰਟ ਦੇ ਆਗੂਆਂ ਦੀ ਮੀਟਿੰਗ, ਜਿਹੜਾ ਕਨਵੀਨਰ ਸਤੀਸ਼ ਰਾਣਾ ਸੀ, ਜਰਮਨਜੀਤ ਸਿੰਘ ਸੀ, ਸਾਡਾ ਵੀਰ ਸਿਕੰਦਰ ਸਿੰਘ ਧਾਲੀਵਾਲ, ਹੋਰ ਆਗੂ ਸ਼ਾਮਲ ਸਨ। ਫਗਵਾੜੇ ਮੀਟਿੰਗ ਹੋਈ, ਉਸ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਇਹੀ ਕਿਹਾ ਕਿ ਤੁਹਾਡੀਆਂ ਮੰਗਾਂ ਦਾ ਹੱਲ ਜੋ ਕਿ ਆਉਣ ਵਾਲੀ 25 ਜੁਲਾਈ ਨੂੰ ਚੰਡੀਗੜ੍ਹ ਦੀ ਮੀਟਿੰਗ ਨਾਲ ਕੀਤਾ ਜਾਊਗਾ। ਉਹ ਜੋ ਮੁਲਾਜ਼ਮ ਮੁੱਖ ਮੰਗਾਂ ਹਨ, 2016 ਤੋਂ ਪੇ ਕਮਿਸ਼ਨ ਦਾ ਏਰੀਅਰ, ਰਿਟਾਇਰਮੈਂਟ ਸਾਥੀਆਂ ਨੂੰ ਫੈਕਟਰ 2.59, ਇਸ ਤਰ੍ਹਾਂ ਜਿਸ ਤਰ੍ਹਾਂ ਡੀਏ ਕੇਂਦਰ ਸਰਕਾਰ ਦਾ 50% ਆ, ਪਰ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਡੀਏ ਆ ਉਹ 38% ਆ, 12% ਦਾ ਫਰਕ ਆ। ਇਹ ਵੀ ਗੱਲਬਾਤ ਕੀਤੀ ਸੀ ਵੀ 12% ਵਾਧਾ ਕੀਤਾ ਜਾਵੇ, ਕਿਉਂਕਿ ਜੇਕਰ ਪੰਜਾਬ ਦੇ ਮੁਲਾਜ਼ਮਾਂ ਦਾ ਡੀਏ 50% ਹੁੰਦਾ ਤਾਂ ਹਜ਼ਾਰਾਂ ਰੁਪਈਆ ਹਰ ਮਹੀਨੇ ਤਨਖਾਹ 'ਚ ਵਾਧਾ ਹੋਊਗਾ। ਦੂਜੇ ਪਾਸੇ ਜੋ ਮੁੱਖ ਮੰਤਰੀ ਭਗਵੰਤ ਮਾਨ ਕਈ ਵਾਰ ਕਹਿ ਚੁੱਕੇ ਆ ਕਿ ਅਸੀਂ ਪੁਰਾਣੀ ਪੈਨਸ਼ਨ ਸਕੀਮ ਨਿਯਮ 1972 ਅਨੁਸਾਰ ਲਾਗੂ ਕਰਾਂਗੇ, ਪਰ ਪੰਜਾਬ ਸਰਕਾਰ ਨੇ ਇੱਕ ਲੰਗੜਾ ਨੋਟੀਫਿਕੇਸ਼ਨ ਕੀਤਾ ਸੀ। ਸਰਕਾਰ ਨੂੰ 2.5 ਸਾਲ ਹੋ ਚੱਲਿਆ ਲਗਭਗ, ਪਰ ਅਜੇ ਤੱਕ ਪੁਰਾਣੀ ਪੈਨਸ਼ਨ ਸਕੀਮ ਬਹਾਲ ਨਹੀਂ ਕੀਤੀ ਗਈ। 17/7/2020 ਵਾਲੇ ਮੁਲਾਜ਼ਮਾਂ ਤੇ ਧੱਕੇ ਨਾਲ ਸੱਤਵਾਂ ਪੇ ਲਾਗੂ ਕਰ ਦਿੱਤਾ, ਪਰ ਪੰਜਾਬ ਸਰਕਾਰ ਦੀ ਮੰਗ ਆ ਕਿ ਸਾਨੂੰ ਛੇਵਾਂ ਪੇ ਲਾਗੂ ਕੀਤਾ ਜਾਵੇ। ਇਸ ਤਰ੍ਹਾਂ ਹੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਫੈਸਲਾ ਕੀਤਾ ਸੀ, ਜੋ ਪਰਖ ਵਾਲੇ ਮੁਲਾਜ਼ਮ ਆ ਉਹਨਾਂ ਨੂੰ ਪ੍ਰੋਬੇਸ਼ਨ ਏਰੀਅਰ ਦਿੱਤਾ ਜਾਵੇ ਤੇ ਤਨਖਾਹ ਫਿਕਸ ਦੇ ਨਾਲ, ਅਜੇ ਤੱਕ ਉਹ ਵੀ ਨਹੀਂ ਕੰਮ ਕੀਤਾ ਗਿਆ। ਦੂਜੇ ਪਾਸੇ ਜੋ ਮੁੱਖ ਮੰਤਰੀ ਭਗਵੰਤ ਮਾਨ ਕਈ ਵਾਰ ਕਹਿ ਚੁੱਕੇ ਆ ਵੀ ਕੱਚੇ ਮੁਲਾਜ਼ਮ ਮੈਂ ਪੱਕੇ ਕਰੂੰਗਾ, ਪਰ ਬੜੀਆਂ ਹਾਸੋਹੀਣੀਆਂ ਗੱਲਾਂ ਕਰਦੇ ਆ ਇਹ। ਜਿਹੜੇ ਸਾਡੇ ਟੀਚਰ 2005 ਦੇ ਵਿੱਚ ਸਾਡੀਆਂ ਭੈਣਾਂ ਜਾਂ ਵੀਰ PhD ਕਰਕੇ ਭਰਤੀ ਹੋਈ ਸੀ, 11,500 ਰੁਪਏ ਤਨਖਾਹ ਸੀ, ਪਰ ਜਦੋਂ ਹੁਣ ਉਹਨਾਂ ਨੇ ਰੈਗੂਲਰ ਕੀਤੇ ਆ, ਉਹ ਤਨਖਾਹ ਫਿਕਸ 23,000 ਰੁਪਈਆ ਜਾਂ 5% ਵਾਧਾ ਹਰ ਸਾਲ। ਪਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਉਹਨਾਂ ਨੂੰ ਬੇਸਿਕ ਪੇ, ਡੀਏ ਤੇ ਇਹ ਜ਼ਰੂਰ ਲਾਗੂ ਕਰਨਾ ਚਾਹੀਦਾ, ਹੋਰ ਭੱਤੇ ਲਾਗੂ ਕਰਨੇ ਚਾਹੀਦੇ। ਪਰ ਜੋ ਸਰਕਾਰ ਆ, ਇਹ ਸੋਚਿਆ ਵੀ ਉਹ ਕਾਹਦੇ ਪੱਕੇ ਹੋ ਗਏ, ਉਹ 58 ਸਾਲ ਦਾ ਫਿਕਸ ਤਨਖਾਹ, ਉਸ ਤੋਂ ਬਾਅਦ ਜਾਓ ਘਰ, ਨਾ ਕੋਈ ਜੀਪੀਐਫ ਨਾ ਕੋਈ ਈਪੀਐਫ ਉਹਨਾਂ ਦਾ। ਪਰ ਇੱਕ ਹਾਸੋਹੀਣੀਆਂ ਗੱਲ ਰਹੀ ਹੈ। ਦੂਜੇ ਪਾਸੇ ਅਸੀਂ ਪੰਜਾਬ ਸਰਕਾਰ ਮਹਿਕਮੇ ਦੀ ਗੱਲ ਕਰਦੇ ਹਾਂ ਵੀ ਮੈਂ ਕੱਚੇ ਮੁਲਾਜ਼ਮ ਪੱਕੇ ਕਰੂੰਗਾ। ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਪਲਾਂਟ ਦੇ ਵਿੱਚ 20-20 ਸਾਲਾਂ ਤੋਂ ਠੇਕੇਦਾਰਾਂ ਦੇ ਕੋਲ ਕੰਮ ਹੈ, 9-9, 10-10 ਹਜ਼ਾਰ ਤਨਖਾਹ ਦੇ ਕੰਮ ਕਰਦੇ ਆ। ਇਸ ਤਰ੍ਹਾਂ ਹੀ ਗੁਰੂ ਹਰਗੋਬਿੰਦ ਥਰਮਲ ਲਹਿਰਾ ਮੁਹੱਬਤ ਦੇ ਵਿੱਚ ਕੱਚੇ ਕਾਮੇ ਬਹੁਤ ਹੀ ਘੱਟ ਤਨਖਾਹ ਦੇ ਕੰਮ ਕਰਦੇ ਆ। ਚਾਹੀਦਾ ਤਾਂ ਇਹ ਪੰਜਾਬ ਸਰਕਾਰ ਨੂੰ ਆਉਂਦਿਆਂ ਹੀ ਜੋ ਸਾਡੇ ਪੰਜਾਬ ਦੇ ਸਾਰੇ ਜਿੰਨੇ ਵੀ ਮਹਿਕਮੇ ਆ, ਕਿ ਵੱਖ-ਵੱਖ ਮਹਿਕਮਿਆਂ ਵਿੱਚ ਜੋ ਕੱਚੇ ਮੁਲਾਜ਼ਮ ਸੀ, ਉਹਨਾਂ ਨੂੰ ਉਹਨਾਂ ਦੀ ਯੋਗਤਾ ਦੇ ਅਨੁਸਾਰ ਰੈਗੂਲਰ ਕੀਤਾ ਜਾਂਦਾ। ਪਰ ਇੱਕ ਨਵਾਂ ਇੱਕ ਚਿੱਠੀ ਕੱਢ ਹੁਣ ਸਾਡੇ ਬਿਜਲੀ ਬੋਰਡ ਨੇ ਵੀ ਜਿਹੜੇ ਕਰਮਚਾਰੀ ਰਿਟਾਇਰ ਹੋਏ ਆ, ਜੋ ਐਸਡੀਓ ਨੂੰ 40,000 ਰੁਪਏ ਤਨਖਾਹ, ਜੋ ਏਪੀਏ ਆ, ਜੇਪੀਏ ਆ, ਜੇਓ ਦੀ 30-30 ਹਜ਼ਾਰ ਤਨਖਾਹ, ਜਾਂ ਹੋਰ ਫਾਇਰਮੈਨ ਨੂੰ 17,000, ਜਾਂ ਉਸ ਤੋਂ ਹੇਠ ਵਾਲੇ ਨੇ ਜੇਪੀਏ ਸਕਿੱਲ ਵਰਕਰ ਆ ਜਾਂ ਅਨਸਕਿੱਲ ਵਰਕਰ 10,000 ਰੁਪਈਆ। ਰਿਟਾਇਰਮੈਂਟ ਵਾਲੇ ਸਾਥੀ ਨੂੰ ਕਹਿੰਦੇ ਤੁਸੀਂ ਆ ਜਾਓ ਹੁਣ, ਪਰ ਪੱਕੇ ਭਰਤੀ ਨਹੀਂ ਕਰ ਰਹੇ, ਜਿਸ ਕਰਕੇ ਪੰਜਾਬ ਦੇ ਵਿੱਚ ਹਰ ਵਰਗ ਦਾ ਜੋ ਮੁਲਾਜ਼ਮ ਆ ਭਗਵੰਤ ਮਾਨ ਸਰਕਾਰ ਤੋਂ ਦੁਖੀ ਆ, ਜਿਸ ਕਰਕੇ ਹੁਣ ਸੰਗਰੂਰ, ਮੋਹਾਲੀ, ਚੰਡੀਗੜ੍ਹ ਧਰਨੇ ਲਾਉਂਦੇ ਆ। ਜੇਕਰ ਮੁੱਖ ਮੰਤਰੀ ਭਗਵੰਤ ਮਾਨ ਨੇ 25 ਤਰੀਕ ਦੀ ਮੀਟਿੰਗ ਦੇ ਵਿੱਚ ਸਾਂਝੇ ਫਰੰਟ ਨਾਲ ਮੀਟਿੰਗ ਕਰਕੇ ਛੇਵੇਂ ਪੇ ਕਮਿਸ਼ਨ ਬਾਰੇ, ਡੀਏ ਕਿਸ਼ਤਾਂ ਬਾਰੇ, ਜੋ ਆਸ਼ਾ ਵਰਕਰ ਆ, ਮਿਡ ਡੇ ਮੀਲ ਵਰਕਰਾਂ ਦੇ ਮਾਣ।